ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਫਿਰ ਤੁਹਾਡੇ ਲਈ ਇੱਕ ਨੁਸਖਾ ਲੈ ਕੇ ਆਏ ਹਾਂ ਜੀ। ਇਹ ਹੈਗਾ ਸੱਪ ਦੇ ਡੱਸੇ ਦਾ ਤੇ ਬਿੱਛੂ ਦੇ ਡੱਸੇ ਦਾ। ਬਿੱਛੂ ਔਰ ਸੱਪ ਦੋਨਾਂ ਦਾ ਇਹ ਹੈਗਾ ਡੱਸਣ ਤੇ ਨੁਸਖਾ ਹੈਗਾ ਵੀ ਕਿਵੇਂ ਉਹਦਾ ਜ਼ਹਿਰ ਖਤਮ ਕੀਤਾ ਜਾਂਦਾ ਤੇ ਉਹਦੇ ਲਈ ਇਹ ਨੁਸਖਾ ਜੀ ਬਹੁਤ ਹੀ ਵਧੀਆ ਤੇ ਸਾਰੇ ਇਹ ਨੋਟ ਕਰ ਲਿਓ, ਕਿਉਂਕਿ ਹੁਣ ਮੌਸਮ ਵੀ ਇੱਦਾਂ ਦਾ, 8-9 ਮਹੀਨੇ ਹੁਣ ਜਿਹੜੇ ਨੇਗੇ, 9-10 ਮਹੀਨੇ, ਤੇ ਗਰਮੀ ਦੇ ਵਿੱਚ ਸੱਪਾਂ ਦਾ ਆਮ ਬਣਿਆ ਰਹਿੰਦਾ। ਤੇ ਜੇ ਕਿਸੇ ਨੂੰ ਸੱਪ ਡੱਸ ਲੈਂਦਾ, ਉਹਦਾ ਟਾਈਮਲੀ ਇਲਾਜ ਨਹੀਂ ਹੁੰਦਾ ਤੇ ਫਿਰ ਜਾਨ ਜਾਂਦੀ ਹੈ, ਜਿਹੜੀਆਂ ਬਹੁਤ ਜਾਨਾਂ ਜਾਂਦੀਆਂ ਸੱਪਾਂ ਦੇ ਡੱਸਣ ਨਾਲ। ਤੇ ਇਹ ਉਹਦੇ ਲਈ ਨੁਸਖਾ ਜਿਹੜਾ ਬਹੁਤ ਹੀ ਵਧੀਆ ਜੀ, ਤੇ ਸਾਰੇ ਇਹ ਨੁਸਖੇ ਨੂੰ ਅਪਣਾਓ ਤੇ ਇਹਦਾ ਰੱਖੋ। ਜਿਵੇਂ ਹੁਣ ਸਾਡੀ ਕਲੋਨੀ ਹੈ, ਇੱਥੇ ਬਹੁਤ ਸੱਪ ਘੁੰਮਦੇ ਨੇ ਤੇ ਇਸ ਤਰ੍ਹਾਂ ਜਿਨ੍ਹਾਂ ਦੇ ਘਰ ਬਾਹਰ ਹੁੰਦੇ ਨੇ ਜਾਂ ਆਉਣਾ ਜਾਣਾ ਸੱਪਾਂ ਦਾ ਪਤਾ ਨਹੀਂ, ਕਈ ਵਾਰੀ ਕਿੱਧਰੋਂ ਵੀ ਆ ਜਾਂਦਾ। ਤੇ ਇਹ ਉਹਦੇ ਵਾਸਤੇ ਨੁਸਖਾ ਹੈ ਜੀ, ਸੱਪ ਦੇ ਡੱਸਣ ਤੇ ਉਹਦਾ ਜ਼ਹਿਰ ਕਿਵੇਂ ਦੂਰ ਕੀਤਾ ਜਾਂਦਾ ਹੈ, ਉਹਦੇ ਲਈ ਨੁਸਖਾ ਹੈ ਜੀ। ਇਹਦੇ ਵਾਸਤੇ ਤੁਸੀਂ ਲੈਣਾ ਹੈਗਾ ਜੀ ਕੁੱਕੜ, ਕੁੱਕੜ ਕਹਿੰਦੇ ਨੇ ਮੁਰਗੇ ਨੂੰ, ਮੁਰਗੇ ਤੇ ਮੋਰ ਤੇ ਕਬੂਤਰ, ਕੁੱਕੜ, ਮੋਰ, ਕਬੂਤਰ, ਇਹਨਾਂ ਦੀ ਬਿੱਠ ਜਿਹੜੀ ਇਹ ਲੈਣੀ ਹੁੰਦੀ ਹੈ ਤੇ ਨਾਲ ਲੈਣੀ ਹੈ ਤੁਸੀਂ ਜੀ ਅੱਕ ਦੀ ਜੜ। ਇਹਨਾਂ ਚੌਹਾਂ ਨੂੰ ਪੀਹ ਕੇ, ਇਹਨਾਂ ਚੌਹਾਂ ਨੂੰ ਪੀਹ ਕੇ ਪੁਰਖ ਅਥਵਾ ਇਸਤਰੀ ਜਿਸ ਪਰ ਜ਼ਹਿਰ ਹੋਵੇ ਉਸ ਨੂੰ ਧੂਫ ਦੇਵੇ, ਉਸ ਨੂੰ ਧੂਫ ਦੇਵੇ। ਇਹਦੇ ਨਾਲ ਬਿੱਛੂ ਤਥਾ ਸੱਪ ਦੀ ਜ਼ਹਿਰ ਜਿਹੜੀ ਤੁਰੰਤ ਦੂਰ ਹੋ ਜਾਂਦੀ ਹੈ। ਇਹ ਦੁਬਾਰਾ ਫੇਰ ਸੁਣ ਲਓ। ਕੁੱਕੜ, ਕੁੱਕੜ ਜਾਣੀ ਮੁਰਗਾ, ਕੁੱਕੜ, ਮੋਰ, ਕਬੂਤਰ, ਇਹਨਾਂ ਦੀ ਬਿੱਠ ਤੇ ਇਹਦੇ ਨਾਲ ਅੱਕ ਦੀ ਜੜ, ਇਹਨਾਂ ਚੌਹਾਂ ਨੂੰ ਪੀਸ ਕੇ ਪੁਰਖ ਅਥਵਾ ਇਸਤਰੀ ਜਿਸ ਪਰ ਜ਼ਹਿਰ ਹੋਵੇ ਉਸ ਨੂੰ ਧੂਫ ਦੇਵੇ। ਬਿਛੂਏ ਤਥਾ ਸੱਪ ਦੀ ਜ਼ਹਿਰ ਤੁਰੰਤ ਦੂਰ ਹੋ ਜਾਂਦੀ ਹੈ। ਤੇ ਇਹਦੇ ਨਾਲ ਇੱਕ ਹੋਰ ਵੀ ਹੈ, ਉਹ ਹੈਗਾ ਹਲਦੀ ਦੇ ਚੂਰਨ ਦਾ ਧੂਫ। ਜੇ ਸਾਡੇ ਕੋਲ ਇਹ ਚੀਜ਼ਾਂ ਨਹੀਂ ਹੁੰਦੀਆਂ ਘਰ ਵਿੱਚ ਤਾਂ ਅਸੀਂ ਹਲਦੀ ਦਾ ਵੀ ਜਿਹੜਾ ਧੂਫ ਦੇ ਸਕਦੇ ਹਾਂ। ਹਲਦੀ ਦਾ ਧੂਫ ਦੇਵੇ ਅਥਵਾ ਘੋੜੇ ਦੇ ਰੋਮਾਂ ਦੀ ਧੂਣ ਦੇਵੇ ਅਥਵਾ ਬੁਹਾਰੀ ਨਾਲ ਝਾੜਾ ਕਰੇ। ਇਹ ਤਾਂ ਚਲੋ ਆਪਾਂ ਨੂੰ ਨਹੀਂ ਪਤਾ ਵੀ ਬੁਹਾਰੀ ਕੀ ਹੁੰਦੀ ਹੈ, ਤੇ ਆਹ ਕਰ ਸਕਦੇ ਆਪਾਂ, ਜਿਵੇਂ ਹਲਦੀ ਦੀ ਧੂਫ ਜਿਹੜੀ ਹੈ, ਮਤਲਬ ਜਿਵੇਂ ਆਪਾਂ ਦਿੰਦੇ ਹੁੰਦੇ ਹਾਂ ਧੂਫ, ਉੱਦਾਂ ਹਲਦੀ ਪਾ ਕੇ ਧੂਫ ਦੇਵੋ ਜੇ ਕਿਸੇ ਨੂੰ ਸੱਪ ਨੇ ਡੱਸਿਆ, ਜਾਂ ਘੋੜੇ ਦੇ ਵਾਲ, ਘੋੜੇ ਦੇ ਰੋਮਾਂ ਦੀ ਧੂਣ, ਘੋੜੇ ਦੇ ਵਾਲ ਦੇਵੇ ਅਤੇ ਇਹਦੇ ਨਾਲ ਵੀ ਜਿਹੜਾ ਜ਼ਹਿਰ ਹੈ ਉਹ ਖਤਮ ਹੋ ਜਾਂਦਾ। ਇਹਦੇ ਵਾਸਤੇ ਹੈ ਜੀ ਨੁਸਖਾ ਸੱਪ ਦੇ ਡੱਸੇ ਦਾ, ਅਤੇ ਉਹਦੇ ਨਾਲ ਇਹ ਜ਼ਹਿਰ ਜਿਹੜਾ ਉਹ ਖਤਮ ਹੋ ਜਾਂਦਾ ਜੀ। ਅਤੇ ਵੀਡੀਓ ਪਸੰਦ ਹੋਈ ਹੋਵੇ, ਸ਼ੇਅਰ ਜ਼ਰੂਰ ਕਰਿਓ, ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਅੱਗੇ ਵੀ ਹੋਰ ਵੀ ਬਹੁਤ ਸਾਰੇ ਨੇਗੇ ਜਿਹੜੇ ਇੱਦਾਂ ਦੇ ਜਾਨਵਰ ਹੁੰਦੇ, ਕੱਟਣ 'ਤੇ ਦਰਦ ਹੁੰਦਾ ਜਾਂ ਜ਼ਹਿਰ ਫੈਲਦਾ, ਅਤੇ ਆਪਾਂ ਉਹ ਵੀ ਵੀਡੀਓ ਬਣਾਵਾਂਗੇ, ਤੁਹਾਡੇ ਤੱਕ ਸ਼ੇਅਰ ਕਰਾਂਗੇ। ਅਤੇ ਪਸੰਦ ਆਈ ਹੋਵੇ, ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।